ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਵਾਰ ਸ਼ੁਕਰਾਨਾ ਗੁਰੂ ਜੀ। ਸੰਗਤ ਜੀ, ਅਸੀਂ ਸ਼੍ਰੀ ਸ਼ਿਵਪੁਰਾਨ ਜੀ ਦੇ ਅਧਿਆਇ ਨੂੰ ਹਰ ਰੋਜ਼ ਨਿਤਨੇਮ ਨਾਲ ਪੜ੍ਹ ਰਹੇ ਹਾਂ, ਤੁਸੀਂ ਸੁਣ ਰਹੇ ਹੋ, ਸਭ ਤੱਕ ਸ਼ੇਅਰ ਕਰ ਰਹੇ ਹੋ ਤੇ ਕੋਈ ਭੁੱਲ ਚੁੱਕ ਹੋ ਜਾਂਦੀ ਹੈ ਤਾਂ ਮਾਫ ਕਰਿਓ ਸੰਗਤ ਜੀ, ਮਾਫ ਕਰਨਾ ਗੁਰੂ ਜੀ। ਕੱਲ੍ਹ ਅਸੀਂ ਪੰਜਵਾਂ ਅਧਿਆਇ ਪੜ੍ਹਿਆ ਸੀ, ਜਿਹਦੇ ਵਿੱਚ ਸ਼੍ਰੀ ਵਿਸ਼ਨੂੰ ਜੀ ਤੇ ਬ੍ਰਹਮਾ ਜੀ ਦੀ ਆਪਸ ਦੀ ਬਹਿਸਬਾਜ਼ੀ ਚੱਲ ਰਹੀ ਸੀ। ਕਿਵੇਂ ਬ੍ਰਹਮਾ ਜੀ ਉਤਪੰਨ ਹੋਏ, ਕਿਵੇਂ ਵਿਸ਼ਨੂੰ ਜੀ ਉਤਪੰਨ ਹੋਏ, ਉਹਦੇ ਬਾਰੇ ਆਪਾਂ ਵਿਸਤਾਰ ਜਾਣਿਆ ਸੀ। ਤੇ ਅੱਜ ਅਸੀਂ ਗੁਰੂ ਜੀ ਦੀ ਕਿਰਪਾ ਦੇ ਨਾਲ ਸ਼੍ਰੀ ਸ਼ਿਵਪੁਰਾਨ ਜੀ ਦੇ ਪੂਰਬਾਰਧ ਦੇ ਪਹਿਲੇ ਖੰਡ ਦਾ 6ਵਾਂ ਅਧਿਆਇ ਪੜ੍ਹਨ ਜਾ ਰਹੇ ਹਾਂ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ, ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ, ਜੈ ਗੁਰੂ ਜੀ। ਸੰਗਤ ਜੀ, 6ਵਾਂ ਅਧਿਆਇ ਕਹਿੰਦਾ ਹੈ ਕਿ ਬ੍ਰਹਮਾ ਜੀ ਨੇ ਕਿਹਾ, ਹੇ ਨਾਰਦ, ਸਦਾ ਸ਼ਿਵ ਮੇਰੀ ਤੇ ਵਿਸ਼ਨੂੰ ਜੀ ਦੀ ਮੂਰਖਤਾ ਭਰੀ ਲੜਾਈ ਵੇਖ ਕੇ ਬਲਦੀ ਹੋਈ ਜਵਾਲਾ ਵਾਂਗੂ ਪ੍ਰਗਟ ਹੋਏ। ਅਸਾਂ ਦੋਹਾਂ ਨੇ ਉਹਨਾਂ ਦਾ ਭਿਆਨਕ ਸਰੂਪ ਵੇਖ ਕੇ ਲੜਨਾ ਬੰਦ ਕਰ ਦਿੱਤਾ। ਵਿਸ਼ਨੂੰ ਜੀ ਬੜੇ ਭੈਭੀਤ ਹੋ ਕੇ ਮੈਨੂੰ ਕਹਿਣ ਲੱਗੇ ਕਿ ਇਹ ਤੇਜ ਕਿੱਥੋਂ ਆਇਆ ਹੈ? ਜੋ ਮਨੁੱਖ ਇਹ ਜਾਣ ਸਕੇ, ਉਹ ਸਭ ਦਾ ਮਾਲਕ ਹੈ, ਇਸ ਦਾ ਕੋਈ ਆਦਿ ਅੰਤ ਨਹੀਂ। ਤੁਸੀਂ ਉੱਪਰ ਦੇ ਲੋਕ ਵੱਲ ਵੇਖਣ ਲਈ ਜਾਓ ਤੇ ਮੈਂ ਹੇਠਲੇ ਲੋਕ ਨੂੰ ਜਾਂਦਾ ਹਾਂ। ਅਸੀਂ ਬੜੇ ਗਰਵ ਨਾਲ ਉਸ ਜੋਤੀ ਦਾ ਆਦਿ ਅੰਤ ਢੂੰਡਣ ਲਈ ਤੁਰ ਪਏ। 1000 ਸਾਲ ਅਸੀਂ ਦੋਵੇਂ ਉਸ ਜੋਤੀ ਨੂੰ ਲੱਭਦੇ ਰਹੇ, ਪਰ ਉਸ ਦਾ ਆਦਿ ਅੰਤ ਅਸੀਂ ਨਾ ਪਾ ਸਕੇ। ਅਸੀਂ ਨਿਰਾਸ਼ ਹੋ ਕੇ ਵਾਪਸ ਮੁੜ ਆਏ, ਪਰ ਸਾਨੂੰ ਪਹਿਲੀ ਜਗ੍ਹਾ ਨਾ ਲੱਭੀ। 1000 ਵਰ੍ਹਾ ਸਾਨੂੰ ਪਹਿਲਾਂ ਥਾਂ ਢੂੰਡਣ ਵਿੱਚ ਲੱਗ ਗਏ। ਅਸਾਂ ਹੁਣ ਇਹ ਗੱਲ ਸਮਝੀ ਕਿ ਸਾਡੇ ਤੋਂ ਵੱਡੀ ਵੀ ਕੋਈ ਸ਼ਕਤੀ ਹੈ। ਇਹ ਵਿਚਾਰ ਕੇ ਅਸੀਂ ਦੋਵੇਂ ਪਵਿੱਤਰ ਸਰੂਪ ਦੀ ਰੱਖਿਆ ਵਿੱਚ ਆਏ, ਆਪੋ ਵਿੱਚ ਵੈਰ ਵਿਰੋਧ ਤਿਆਗ ਦਿੱਤਾ। ਇੱਥੇ ਆ ਕੇ ਇੰਨਾ ਮਸ਼ੱਕਤਾਂ ਕਰਨ ਤੋਂ ਬਾਅਦ, ਇੰਨੇ ਵਰ੍ਹਿਆਂ ਤੋਂ ਬਾਅਦ, 1000 ਸਾਲ ਦੋਵੇਂ ਜੂਝਣ ਤੋਂ ਬਾਅਦ ਹੁਣ ਉਹਨਾਂ ਨੇ ਆ ਕੇ ਆਪਣੇ ਜਿਹੜੇ ਆਪਸ ਦੀ ਦੁਸ਼ਮਣੀ ਸੀ, ਕੋਈ ਵੈਰ ਵਿਰੋਧ ਸੀ, ਉਹ ਖਤਮ ਕਰ ਦਿੱਤਾ। ਉਸ ਵੇਲੇ ਆਕਾਸ਼ਬਾਣੀ ਹੋਈ ਕਿ ਤੁਸੀਂ ਦੋਵੇਂ ਯੋਗ ਕਰੋ। ਇਹ ਸੁਣ ਕੇ ਅਸੀਂ ਦੋਵੇਂ ਯੋਗ ਕਮਾਉਣ ਵਿੱਚ ਲੱਗ ਗਏ। ਬੇਨਤੀ ਕੀਤੀ ਕਿ ਹੇ ਅੰਤਰਯਾਮੀ, ਸਰਬ ਸ਼ਕਤੀਮਾਨ, ਜੋਤੀ ਸਰੂਪ, ਅਸਾਂ ਭੁੱਲ ਨਾਲ ਆਪਣੇ ਆਪ ਨੂੰ ਸ੍ਰਿਸ਼ਟੀ ਨੂੰ ਉਤਪੰਨ ਕਰਨ ਵਾਲਾ ਮੰਨਿਆ ਹੈ। ਆਪ ਨੂੰ ਨਮਸਕਾਰ ਹੈ। ਹੁਣ ਤੁਸੀਂ ਕਿਰਪਾ ਕਰਕੇ ਸਾਨੂੰ ਪ੍ਰਗਟ ਹੋ ਕੇ ਦਰਸ਼ਨ ਦਿਓ। ਸੰਗਤ ਜੀ, ਇੱਥੇ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਸਮਝਾਉਣਾ ਚਾਹੁੰਦੀ ਹਾਂ। ਮੈਂ ਚਲੋ ਕੌਣ ਹੁੰਦੀ ਹਾਂ ਤੁਹਾਨੂੰ ਸਮਝਾਉਣ ਵਾਲੀ, ਗੁਰੂ ਜੀ ਦੀ ਕਿਰਪਾ ਦੇ ਨਾਲ ਜੋ ਬੋਲ ਉਹ ਮੇਰੇ ਤੋਂ ਬੁਲਵਾ ਰਹੇ ਹਨ, ਮੈਂ ਬੋਲ ਰਹੀ ਹਾਂ। ਉਹਨਾਂ ਨੇ ਇੰਨੀ ਸਮਝ ਪਾਈ ਹੈ ਕਿ ਮੈਂ ਤੁਹਾਨੂੰ ਕੁਛ ਦੱਸਾਂ। ਇਹ ਜੋ ਵੀ ਤੁਹਾਨੂੰ ਮੈਂ ਵਰਣਨ ਸੁਣਾਇਆ ਹੈ ਹੁਣ ਤੱਕ 6ਵੇਂ ਅਧਿਆਏ ਦਾ, ਇਹਦੇ ਵਿੱਚ ਬੜੀ ਇੱਕ ਡੂੰਘਾ ਰਹੱਸ, ਡੂੰਘਾ ਇੱਕ ਕਹਿ ਲਓ ਸੀਕਰੇਟ ਕੀ ਛਿਪਿਆ ਹੈ ਕਿ ਜਦ ਤੱਕ ਅਸੀਂ ਇੱਕ ਦੂਜੇ ਨਾਲ ਵੈਰ ਵਿਰੋਧ 'ਚ ਰਹਿੰਦੇ ਹਾਂ। ਇੱਥੇ ਤਾਂ ਸਿਰਫ ਬ੍ਰਹਮਾ ਅਤੇ ਵਿਸ਼ਨੂੰ ਜੀ ਸੀ ਨਾ, ਮੈਂ ਇਸ ਦੁਨਿਆਵੀ ਗੱਲ ਦੀ ਸਮਝ ਦੀ ਗੱਲ ਕਰ ਰਹੀ ਹਾਂ ਕਿ ਆਪਸ ਦੇ ਵਿੱਚ, ਪਰਿਵਾਰਾਂ ਦੇ ਵਿੱਚ, ਰਿਸ਼ਤੇਦਾਰੀਆਂ ਦੇ ਵਿੱਚ ਜਿਹੜਾ ਅਸੀਂ ਵੈਰ ਵਿਰੋਧ ਰੱਖਿਆ ਹੈ, ਦੁਸ਼ਮਣੀਆਂ ਪਾਲੀਆਂ ਹੋਈਆਂ ਹਨ, ਕਿਸੇ ਨੂੰ ਚੱਜ ਨਾਲ ਬੁਲਾਉਂਦੇ ਨਹੀਂ, ਚੰਗੇ ਮੂੰਹ ਸਿੱਧੇ ਮੂੰਹ ਗੱਲ ਨਹੀਂ ਕਰਦੇ, ਤਾਂ ਜਦ ਤੱਕ ਅਸੀਂ ਉਸ ਵੈਰ ਵਿਰੋਧ ਦੁਸ਼ਮਣੀ ਦਾ ਤਿਆਗ ਨਹੀਂ ਕਰਦੇ, ਸਾਨੂੰ ਕੋਈ ਆਕਾਸ਼ਬਾਣੀ ਨਹੀਂ ਹੋਣੀ। ਆਕਾਸ਼ਬਾਣੀ ਕਹਿਣ ਦਾ ਮਤਲਬ ਕਿ ਸਾਡੀ ਰੂਹ ਨੇ ਨਹੀਂ ਜਾਗਣਾ, ਸਾਨੂੰ ਉਸ ਸੱਚੇ ਪਾਤਸ਼ਾਹ ਦੀ ਜਿਹੜੀ ਮਿਹਰ ਆ ਉਹ ਨਹੀਂ ਹੋਣੀ। ਅਸੀਂ ਇਸ ਦੁਨਿਆਵੀ ਜੀਵਨ 'ਚ ਜਿੱਤ ਸਕਦੇ ਹਾਂ, ਪਰ ਉਸ ਸੱਚੇ ਪਾਤਸ਼ਾਹ ਨੂੰ ਵੀ ਮੂੰਹ ਦਿਖਾਉਣਾ ਹੈ, ਉੱਥੇ ਜਿੱਤ ਸਭ ਤੋਂ ਵੱਡੀ ਜਿੱਤ ਹੈ। ਇਸ ਕਰਕੇ ਅੱਜ ਹੀ ਇਹ ਨਿਯਮ ਬਣਾਓ, ਸਭ ਤੋਂ ਪਹਿਲਾਂ ਜੇ ਕੁਛ ਬਦਲਣਾ ਹੈ ਆਪਣੀ ਜ਼ਿੰਦਗੀ 'ਚ, ਇਹ ਬਦਲੋ ਕਿ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਰੱਖਣੀ, ਕੋਈ ਵੈਰ ਵਿਰੋਧ ਨਹੀਂ ਰੱਖਣਾ, ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿਣਾ, ਬਸ ਆਪਣੀ ਲੀਲਾ ਦੇ ਵਿੱਚ ਰਹਿਣਾ ਹੈ, ਆਪਣਾ ਨਾਮ ਜਪ ਕਰਨਾ ਹੈ, ਸਭ ਨੂੰ ਚੰਗੇ ਮੂੰਹ ਹਸਮੁਖ ਮੂੰਹ ਨਾਲ ਬੁਲਾਉਣਾ ਹੈ। ਇਹ ਦੁਨੀਆ ਅਸੀਂ ਜੀਣ ਆਏ ਹਾਂ, ਲੜਨ ਮਰਨ ਨਹੀਂ ਆਏ, ਜੀਣ ਆਏ ਹਾਂ। ਇਸ ਜ਼ਿੰਦਗੀ ਨੂੰ ਫੁੱਲਾਂ ਦੀ ਤਰ੍ਹਾਂ ਜੀਓ, ਚੰਗੇ ਸੰਸਕਾਰ ਆਪਣੇ ਨਿਆਣਿਆਂ ਨੂੰ ਸਿਖਾਓ। ਜਦੋਂ ਇਹ ਸਮਝ ਸਾਡੇ ਪੈਣ ਲੱਗ ਗਈ ਤਾਂ ਇਹ ਦੁਨਿਆਵੀ ਜਿਹੜਾ ਜੀਵਨ ਹੈ, ਇਹ ਕਲਯੁੱਗ ਕਦੋਂ ਸਤਯੁੱਗ 'ਚ ਬਦਲ ਜਾਣਾ ਹੈ, ਤੁਹਾਨੂੰ ਆਪ ਨੂੰ ਵੀ ਨਹੀਂ ਪਤਾ ਲੱਗਣਾ। ਸੋ ਸੰਗਤ ਜੀ, ਜੇ ਮੇਰੀ ਕਿਸੇ ਗੱਲ ਦਾ ਤੁਹਾਨੂੰ ਬੁਰਾ ਲੱਗਾ ਹੈ ਤਾਂ ਮੈਂ ਮਾਫੀ ਚਾਹੁੰਦੀ ਹਾਂ, ਮਾਫੀ ਚਾਹੁੰਦੀ ਹਾਂ। ਗੁਰੂ ਜੀ ਮੈਨੂੰ ਬਲ ਬਖਸ਼ਿਓ, ਕਿਰਪਾ ਰੱਖਿਓ ਆਪਣੀ, ਸਾਡੇ ਬੱਚਿਆਂ ਸਿਰ 'ਤੇ ਹਮੇਸ਼ਾ ਆਪਣਾ ਪਿਆਰ ਭਰਿਆ, ਕਿਰਪਾ ਭਰਿਆ, ਤੰਦਰੁਸਤੀ ਭਰਿਆ ਹੱਥ ਰੱਖੋ। ਸੰਗਤ ਜੀ, ਹੁਣ ਆਪਾਂ ਅੱਗੇ ਤੋਂ ਚੱਲਦੇ ਹਾਂ। ਤੇ ਜਿਵੇਂ ਹੁਣ ਬ੍ਰਹਮਾ ਜੀ ਤੇ ਵਿਸ਼ਨੂੰ ਜੀ ਨੇ ਆਪਣਾ ਜਿਹੜਾ ਇਹ ਵੈਰ ਵਿਰੋਧ ਸੀ, ਦੁਸ਼ਮਣੀ ਸੀ, ਤਿਆਗਤੀ ਸੀ। ਹੁਣ ਉਹਨਾਂ ਨੇ ਆਪਣੇ ਜਿਹੜੀ ਸਦਾ ਸ਼ਿਵ ਜੀ ਨੂੰ ਨਮਸਕਾਰ ਕੀਤਾ ਤੇ ਹੁਣ ਉਹਨਾਂ ਨੇ ਕੀ ਕਿਹਾ ਕਿ ਤੁਸੀਂ ਕਿਰਪਾ ਕਰਕੇ ਪ੍ਰਗਟ ਹੋਵੋ, ਸਾਨੂੰ ਦਰਸ਼ਨ ਦਿਓ। ਅਸਾਂ ਦੇਖਿਆ ਕਿ ਕੁਛ ਗੁਪਤ ਅੱਖਰਾਂ ਦੁਆਰਾ ਸਾਨੂੰ ਪ੍ਰੇਰਨਾ ਹੋ ਰਹੀ ਹੈ, ਪਰ ਅਸੀਂ ਕੁਝ ਸਮਝ ਨਾ ਸਕੇ। ਅਸਾਂ ਪ੍ਰਾਰਥਨਾ ਕੀਤੀ ਕਿ ਹੇ ਜੋਤੀ ਸਰੂਪ, ਸਾਨੂੰ ਸਰੀਰ ਧਾਰ ਕੇ ਦਰਸ਼ਨ ਬਖਸ਼ੋ। ਸਾਡਾ ਇੰਨਾ ਕਹਿਣ ਤੇ ਉਸੇ ਵੇਲੇ ਬੜੇ ਸੁੰਦਰ ਰੂਪ ਦਾ ਝਲਕਾਰਾ ਹੋਇਆ ਤੇ ਓਂਕਾਰ ਪ੍ਰਗਟ ਹੋਇਆ, ਜਿਸ ਨੂੰ ਅਸੀਂ ਸਦਾ ਸ਼ਿਵ ਦੀ ਮਾਇਆ ਕਾਰਨ ਜਾਣ ਨਾ ਸਕੇ। ਸੰਗਤ ਜੀ, ਕਿਉਂਕਿ ਸਾਡੀ ਇਸ ਬੁੱਧੀ ਦੇ ਵਿੱਚ, ਇਸ ਵਿਜ਼ੂਅਲਾਈਜੇਸ਼ਨ ਦੀ ਦੁਨੀਆ ਦੇ ਵਿੱਚ ਸਾਨੂੰ ਕਿਸੇ ਨੂੰ ਵਿਜ਼ੂਅਲਾਈਜ਼, ਕਿਸੇ ਨੂੰ ਸੋਚਣ ਲਈ ਉਹਦਾ ਸਰੀਰਕ ਰੂਪ 'ਚ ਪ੍ਰਗਟ ਹੋਣਾ ਬਹੁਤ ਜ਼ਰੂਰੀ ਹੈ। ਜੇ ਹੁਣ ਅਸੀਂ ਇਹ ਕਹੀਏ ਕਿ ਕਿਸੇ ਇੱਕ ਜੋਤੀ ਨੂੰ ਤੁਸੀਂ ਪੂਜਾ ਕਰਨੀ ਹੈ ਤਾਂ ਤੁਸੀਂ ਉਸ ਚੀਜ਼ ਨੂੰ ਨਹੀਂ ਕਰ ਸਕਦੇ। ਲੇਕਿਨ ਹਾਂ, ਜਿਹੜੇ ਦੇਸ਼ਾਂ, ਜਿਹੜੇ ਕਈ ਸ਼ਹਿਰਾਂ ਦੇ ਵਿੱਚ ਪੱਥਰ ਦੀ ਵੀ ਪੂਜਾ ਕੀਤੀ ਜਾਂਦੀ ਹੈ, ਕਿਉਂਕਿ ਉਹ ਸ਼ੁਰੂਆਤ ਤੋਂ ਹੀ ਉਹ ਬੁੱਧੀ ਦੇ ਵਿੱਚ, ਸਾਡੀ ਸਮਝ ਦੇ ਵਿੱਚ ਬੈਠੀ ਹੋਈ ਹੈ। ਲੇਕਿਨ ਅਗਰ ਮੈਂ ਤੁਹਾਨੂੰ ਕਹਾਂ ਕਿ ਤੁਸੀਂ ਵਿਜ਼ੂਅਲਾਈਜ਼ ਕਰੋ ਕਿ ਸਦਾ ਸ਼ਿਵ ਜੀ ਕਿੱਦਾਂ ਸੀ। ਤੁਸੀਂ ਸ਼ਿਵ ਜੀ ਨੂੰ ਤਾਂ ਵਿਜ਼ੂਅਲਾਈਜ਼ ਕਰ ਸਕਦੇ, ਲੇਕਿਨ ਸਦਾ ਸ਼ਿਵ ਜੀ ਨੂੰ ਵਿਜ਼ੂਅਲਾਈਜ਼ ਕਰਨਾ ਤੁਹਾਡੇ ਲਈ ਔਖਾ ਹੁੰਦਾ ਹੈ। ਤੁਸੀਂ ਉਹਨਾਂ ਨੂੰ ਵੀ ਸ਼ਿਵ ਜੀ ਦੇ ਰੂਪ ਦੇ ਵਿੱਚ ਹੀ ਦੇਖਦੇ ਹੋ। ਇੱਦਾਂ ਹੀ ਸੇਮ ਬ੍ਰਹਮਾ ਅਤੇ ਵਿਸ਼ਨੂੰ ਜੀ ਨੂੰ ਜਿਹੜਾ ਸੀ, ਉਹ ਕਹਿੰਦੇ ਸਾਨੂੰ ਸਰੀਰ ਧਾਰ ਕੇ ਦਰਸ਼ਨ ਬਖਸ਼ੋ ਕਿ ਅਸੀਂ ਨਹੀਂ ਸਮਝ ਪਾ ਰਹੇ। ਫਿਰ ਉੱਥੇ ਕੀ ਹੋਇਆ? ਬੜੇ ਸੁੰਦਰ ਰੂਪ ਦਾ ਝਲਕਾਰਾ ਹੋਇਆ ਅਤੇ ਓਂਕਾਰ ਪ੍ਰਗਟ ਹੋਇਆ, ਜਿਸ ਨੂੰ ਅਸੀਂ ਸਦਾ ਸ਼ਿਵ ਦੀ ਮਾਇਆ ਕਾਰਨ ਜਾਣ ਨਾ ਸਕੇ। ਪਰ ਜਦੋਂ ਉਸ ਸਰੂਪ ਦੇ ਚਾਰ ਭਾਗ ਹੋਏ, ਤਦੋਂ ਉਸ ਦੇ ਅੰਦਰੋਂ ਸਦਾ ਸ਼ਿਵ ਆਪ ਹੀ ਪ੍ਰਗਟ ਹੋਏ, ਕਿਉਂਕਿ ਸਦਾ ਸ਼ਿਵ ਜੀ ਨੂੰ ਪਤਾ ਲੱਗਾ ਸੀ ਕਿ ਇਹਨਾਂ ਨੂੰ ਹੱਲੇ ਵੀ ਸਮਝ ਨਹੀਂ ਪਈ, ਤਾਂ ਅਸਾਂ ਅੱਖਰਾਂ ਆਕਾਰ, ਉਕਾਰ, ਮਕਾਰ, ਨਾਦ ਅਤੇ ਬਿੰਦੂ ਦਾ ਅਰਥ ਸਮਝਿਆ। ਫਿਰ ਉਹਨਾਂ ਨੂੰ ਪਤਾ ਲੱਗਾ ਕਿ ਐਕਚੁਅਲ ਦੇ ਵਿੱਚ ਇਹ ਕਿਹੜੀ ਕਿਹੜੀ ਚੀਜ਼, ਮਤਲਬ ਇਹ ਕੀ ਆ ਅੱਖਰ, ਆਕਾਰ, ਉਕਾਰ, ਮਕਾਰ, ਨਾਦ, ਬਿੰਦੂ, ਠੀਕ ਹੈ। ਇਹਨਾਂ ਸ਼ਬਦਾਂ ਦੇ ਅਰਥ ਸਮਝਣ ਨਾਲ ਸਾਨੂੰ ਇਸ ਵਿਚਲੇ ਗਿਆਨ ਦੀ ਪੂਰੀ ਤਰ੍ਹਾਂ ਸਮਝ ਆ ਗਈ। ਸਾਡੀ ਬੁੱਧੀ ਨੇ ਇਸ ਦੇ ਗੁੱਝੇ ਭਾਵਾਂ ਨੂੰ ਬੁੱਝਿਆ। ਇਹਨਾਂ ਅੱਖਰਾਂ ਦੇ ਗੁੱਝੇ ਭਾਵ ਨੂੰ ਸਮਝ ਕੇ ਸਾਨੂੰ ਪਤਾ ਲੱਗਾ ਕਿ ਇਹੋ ਜਿਹੇ ਉੱਤਮ ਗੁਣਾਂ ਵਾਲੇ ਸਦਾ ਸ਼ਿਵ ਜੀ ਦੀ ਅਰਾਧਨਾ ਕਰਨ ਨਾਲ ਅਤੀ ਪ੍ਰਸੰਨਤਾ ਹੁੰਦੀ ਹੈ। ਮੈਂ ਤੇ ਵਿਸ਼ਨੂੰ ਜੀ ਨੇ ਸਦਾ ਸ਼ਿਵ ਜੀ ਦਾ ਇਹ ਗਿਆਨ ਸਰੂਪ ਦੇਖ ਕੇ ਨਮਸਕਾਰ ਕੀਤੀ ਤੇ ਉਹਨਾਂ ਦੀ ਪ੍ਰਸ਼ੰਸਾ ਕੀਤੀ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਸੰਗਤ ਜੀ, ਸਤਸੰਗ ਕਰਦੇ ਹੋਏ, ਪਾਠ ਦਾ ਵਰਣਨ ਕਰਦੇ ਹੋਏ ਕੋਈ ਭੁੱਲ ਚੁੱਕ ਹੁੰਦੀ ਹੈ ਤਾਂ ਮਾਫ ਕਰਿਓ ਗੁਰੂ ਜੀ, ਮਾਫ ਕਰਿਓ ਸੰਗਤ ਜੀ। ਤੇ ਹੁਣ ਅਸੀਂ ਕੱਲ੍ਹ ਨੂੰ ਲੈ ਕੇ ਹਾਜ਼ਰ ਹੋਵਾਂਗੇ ਸੱਤਵਾਂ ਅਧਿਆਏ, ਸ਼੍ਰੀ ਸ਼ਿਵਪੁਰਾਣ ਜੀ ਦੇ ਪੂਰਬਾਰਧ ਦੇ ਪਹਿਲੇ ਖੰਡ ਦਾ ਸੱਤਵਾਂ ਅਧਿਆਏ ਅਸੀਂ ਹੁਣ ਕੱਲ੍ਹ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਤੁਸੀਂ ਸ਼ੇਅਰ ਕਰਨਾ ਨਾ ਭੁੱਲੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਸਭ ਤੱਕ ਇਹਨੂੰ ਪਹੁੰਚਾਓ। ਤੇ ਜੇ ਤੁਹਾਨੂੰ ਕੋਈ ਗੱਲ ਮੇਰੀ ਗਲਤ ਲੱਗੀ ਹੈ, ਮਾੜੀ ਲੱਗੀ ਹੈ, ਤਾਂ ਮੈਨੂੰ ਮਾਫ ਕਰਨਾ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ।